ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹ ਪਹਿਲਾਂ ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਨੂੰ ਭਰਤੀ ਕੀਤਾ ਤੇ ਹੁਣ ਇਹਨਾਂ ਤੇ ਕੁਟਾਪਾ ਚਾੜ੍ਹ ਦਿੱਤਾ ਹੈ। ਕਿਵੇਂ ਦੇਖ ਰਹੇ ਹੋ ਤੁਸੀਂ ਜੋ ਇਹ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਨੇ, ਭੈਣਾਂ ਦੇ ਉੱਪਰ ਬੁਛਾੜਾਂ ਵੱਜ ਰਹੀਆਂ ਨੇ ਤੇ ਕਿਸੇ ਦੀਆਂ ਪੱਗਾਂ ਲੱਥ ਰਹੀਆਂ ਨੇ, ਚੁੰਨੀਆਂ ਲੱਥ ਰਹੀਆਂ ਨੇ। ਸਾਡੀਆਂ ਇਹ ਭੈਣਾਂ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਾਡੀ ਗੱਲਬਾਤ ਇਹਨਾਂ ਦੇ ਸੂਬਾ ਆਗੂ ਨਾਲ ਹੋਈ ਹੈ, ਕੀ ਗੱਲਬਾਤ ਆ ਪੂਰੀ ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੈਲੋ।
ਹੈਲੋ, ਹਾਂਜੀ ਹਾਂਜੀ ਸਰ।
Nirpakh Today Punjab ਚੈਨਲ ਤੋਂ ਗੱਲ ਕਰਦਾ ਸੀ ਜੀ।
ਜੀ ਸਰ।
ਅੱਜ ਤੁਹਾਡੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਸ ਵਿੱਚ ਪਾਣੀ ਦੀਆਂ ਬੁਛਾੜਾਂ ਹੋਈਆਂ, ਤੁਹਾਡੀ ਕੀ ਮੰਗ ਸੀ ਜੀ?
ਸਰ, ਸਾਡੀ ਮੰਗ ਇਹ ਸੀ, ਸਰਕਾਰ ਨੇ ਨਾ 28 ਜੁਲਾਈ 2023 ਨੂੰ ਸਾਨੂੰ ਰੈਗੂਲਰ ਕੀਤਾ ਸੀ, ਪਰ ਉਹ ਰੈਗੂਲਰ ਨਹੀਂ ਕੀਤਾ, ਸਿਰਫ ਕੱਲੀ ਤਨਖਾਹ ਵਧਾਈ ਸੀ। ਸਾਡੀ ਮੰਗ ਇਹ ਵੀ ਸਰਕਾਰ ਸਾਨੂੰ ਪ੍ਰੋਪਰ ਰੈਗੂਲਰ ਕਰਕੇ ਪੇ ਸਕੇਲ ਦੇ ਕੇ ਸਾਨੂੰ ਮਤਲਬ ਰੈਗੂਲਰ ਕਰੇ, ਕੱਲਾ ਬਿਆਨਬਾਜ਼ੀ ਨਾ ਕਰੇ ਵੀ ਅਸੀਂ 12,700 ਅਧਿਆਪਕ ਅਸੀਂ ਰੈਗੂਲਰ ਕਰ ਤੇ ਮਾਣਯੋਗ ਮੁੱਖ ਮੰਤਰੀ ਨੇ ਸਾਡੀ ਮੀਟਿੰਗ ਦੀ ਮੰਗ ਸੀ, ਪਰ ਉਹਨਾਂ ਨੇ ਸਾਨੂੰ ਮੋਹਾਲੀ ਪ੍ਰਸ਼ਾਸਨ ਨੇ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਨਾਲ ਮੀਟਿੰਗ ਦਵਾਈ ਆ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਕੱਲ੍ਹ ਦਾ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੀ ਕੱਲ੍ਹ 11 ਵਜੇ ਸੀਐਮ ਸਾਹਿਬ ਨਾਲ ਕੋਈ ਸਮਾਂ ਨਿਸ਼ਚਿਤ ਕਰਵਾ ਦਾਂਗੇ ਮੀਟਿੰਗ ਦਾ।
ਜੀ। ਅੱਜ ਤੁਹਾਡੇ ਵੱਲੋਂ ਸਿਰਫ ਰੋਸ ਪ੍ਰਦਰਸ਼ਨ ਹੀ ਕੀਤਾ ਜਾ ਰਿਹਾ ਸੀ ਜਾਂ ਪੱਕਾ ਮੋਰਚਾ ਲਾਉਣ ਜਾ ਰਹੇ ਸੀ ਤੁਸੀਂ?
ਨਹੀਂ ਸਰ, ਸਾਡੇ ਵੱਲੋਂ ਅੱਜ ਨਾ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚੋਂ ਇਕੱਠੇ ਹੋ ਕੇ ਚੰਡੀਗੜ੍ਹ ਜਿਹੜੀ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼, ਉਹਨੂੰ ਉਧਰ ਵੱਲ ਵਧਿਆ ਜਾ ਰਿਹਾ ਸੀ ਅੱਗੇ ਨੂੰ। ਤੇ ਚੰਡੀਗੜ੍ਹ ਬੈਰੀਕੇਡ ਤੋਂ ਸਾਨੂੰ ਰੋਕਿਆ, ਰੋਕ ਕੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਇੱਥੇ ਹੀ ਲੱਗ ਜਿਹੜਾ ਹੋਇਆ ਸਾਡੇ ਤੇ ਹਲਕਾ।
ਤੇ ਜਿਹੜੇ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੁਹਾਨੂੰ ਪੱਕੇ ਕਰਨ ਦੀ, ਪੇ ਸਕੇਲ ਤੁਹਾਡਾ ਵਧਾਇਆ ਗਿਆ ਸੀ, ਥੋੜਾ ਵਧਾਇਆ ਗਿਆ ਸੀ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਪਰ ਇਹ ਭਰਤੀ ਕਦੋਂ ਹੋਈ ਸੀ ਤੁਹਾਡੀ, ਕਿਹੜੀ ਸਰਕਾਰ ਵੇਲੇ ਹੋਈ ਸੀ, ਕਿੰਨੇ ਮੁਲਾਜ਼ਮ ਭਰਤੀ ਕੀਤੇ?
ਜੁਲਾਈ 2023 ਨੂੰ। ਮੈਂ ਦੱਸਦਾ, 28 ਜੁਲਾਈ 2023 ਨੂੰ ਕੀਤੀ ਤੇ ਸਰਕਾਰ ਨੇ ਨਾ ਇੱਕ ਸਪੈਸ਼ਲ ਪਾਲਿਸੀ ਬਣਾਈ ਸੀ, 10 ਸਾਲਾ ਪਾਲਿਸੀ, ਉਹਦੇ ਅਧੀਨ ਸਾਨੂੰ ਕੀਤਾ ਸੀ।
ਤੁਹਾਡੀ ਕੋਈ ਭਰਤੀ ਕੱਢੀ ਗਈ ਸੀ ਜਾਂ ਤੁਹਾਨੂੰ ਸਿਰਫ ਰੱਖਿਆ ਗਿਆ ਸੀ, ਕਿਸ ਦੇ ਅੰਡਰ ਰੱਖਿਆ ਗਿਆ ਸੀ, ਕਿਹਨਾਂ ਵੱਲੋਂ ਭਰਤੀ ਕੀਤੀ ਗਈ ਸੀ ਤੁਹਾਡੀ?
ਸਰ, ਮੈਂ ਦੱਸਦਾ ਨਾ, ਲੱਗੇ ਆਲਰੇਡੀ ਪਹਿਲਾਂ ਅਸੀਂ ਕੰਮ ਕਰ ਰਹੇ ਡਿਪਾਰਟਮੈਂਟ ਦੇ ਵਿੱਚ ਹੀ।
ਜੀ।
ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੀ ਕੰਮ ਕਰ ਰਹੇ ਸੀ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ, ਪਰ ਉਹਦੇ ਵਿੱਚ ਇਹਨਾਂ ਨੇ ਨਾ ਜਿਵੇਂ ਸਾਨੂੰ 10-10 ਸਾਲ ਹੋ ਗਏ ਸਾਨੂੰ ਲੱਗਿਆ ਨੂੰ, ਉਹਦੇ ਵਾਸਤੇ ਸਰਕਾਰ ਨੇ ਇੱਕ ਸਪੈਸ਼ਲ ਪਾਲਿਸੀ ਬਣਾਈ ਸੀ, ਵੈਲਫੇਅਰ ਪਾਲਿਸੀ। ਉਹਦੇ ਅਧੀਨ ਸਾਨੂੰ 10 ਕਰਦੇ ਸਰਵਿਸ ਟੀਚਰਾਂ ਨੂੰ ਪੂਰੀ ਕਰਦੇ ਨੂੰ ਇਹ ਗੱਲ ਕਹੇ ਕਿ 28 ਜੁਲਾਈ 2023 ਨੂੰ ਨਿਯੁਕਤੀ ਪੱਤਰ ਦਿੱਤੇ ਗਏ ਵੀ ਅਸੀਂ ਤੁਸੀਂ 10 ਸਾਲ ਪੂਰੇ ਕਰਦੇ ਜੇ, ਅਸੀਂ ਤੁਹਾਨੂੰ ਰੈਗੂਲਰ ਕਰ ਰਹੇ ਹਾਂ। ਪਰ ਰੈਗੂਲਰ ਨਹੀਂ ਕੀਤਾ, ਸਿਰਫ ਤੇ ਸਿਰਫ ਤਨਖਾਹ ਵਧਾਈ ਏ, ਜਿਹੜੀ ਤਨਖਾਹ ਜਿਵੇਂ 6000 ਤੋਂ 18,000 ਰੁਪਇਆ ਕਰ ਦਿੱਤੀ ਗਈ ਤੇ 18,000 ਕਰਕੇ ਤੇ ਬਸ ਉੱਥੇ ਹੀ ਸਮਾਪਤੀ ਕਰ ਦਿੱਤੀ ਗਈ ਵੀ ਤੁਹਾਨੂੰ ਅਸੀਂ ਇਹਨਾਂ ਨੂੰ 18,000 ਰੁਪਇਆ ਦਿੱਤਾ ਹੈ ਤੇ ਉਹ ਰੈਗੂਲਰ ਹੋ ਗਿਆ। ਕੋਈ ਰੈਗੂਲਰ ਵਾਲਾ ਕੋਈ ਵੀ ਨਾ ਤਾਂ ਪੇ ਸਕੇਲ, ਨਾ ਕੋਈ ਸੀਐਸ ਰੂਲ, ਨਾ ਕੋਈ ਹੋਰ ਸਰਕਾਰੀ ਜੋ ਰੈਗੂਲਰ ਟੀਚਰ ਨੂੰ ਜਾਂ ਰੈਗੂਲਰ EMPLOYEE ਨੂੰ ਜੋ ਵੀ ਸਹੂਲਤਾਂ ਮਿਲਦੀਆਂ, ਕੁਛ ਨਹੀਂ ਮਿਲਿਆ।
ਤੁਹਾਡੇ ਵੱਲੋਂ ਜਿਹੜੇ ਹੁਣ ਜਿੰਨੇ ਵੀ ਤੁਸੀਂ ਪ੍ਰੋਟੈਸਟ ਕਰਨ ਵਾਸਤੇ ਆਏ ਹੋ, ਉਹਨਾਂ ਦੇ ਵਿੱਚ ਕੁਝ ਅਜਿਹੇ ਮੁਲਾਜ਼ਮ ਹੈ, ਜਿਵੇਂ ਵਿੱਚ ਦੱਸਣ ਦੇ ਪਤਾ ਲੱਗਿਆ ਕਿ ਵੀ ਜਿਵੇਂ ਪੰਚਾਇਤਾਂ ਦੇ ਥਰੂ ਵੀ ਕੁਝ ਜਿਹੜੇ ਭਰਤੀ ਕੀਤੇ ਗਏ ਸੀ, ਉਹ ਵੀ ਵਿੱਚ ਸ਼ਾਮਲ ਨੇ, ਜਾਂ ਤੁਹਾਨੂੰ ਸਾਰੇ ਦਾ ਸਾਰਾ ਹੀ ਸਰਕਾਰ ਵੱਲੋਂ ਜਿਹੜਾ ਭਰਤੀ ਕੀਤਾ ਗਿਆ ਸੀ ਜੀ?
ਮੈਂ ਦੱਸਦਾ ਸਰ, ਇਹ ਨਾ ਸਾਡੀ ਜਿਹੜੀ ਫਸਟ ਅਪਾਇੰਟਮੈਂਟ ਸਾਰਿਆਂ ਦੀ ਪੰਚਾਇਤਾਂ ਦੇ ਥਰੂ ਹੋਈ ਸੀ।
ਜੀ।
ਠੀਕ ਹੈ, ਜਦੋਂ ਇਹ ਪੁਰਾਣੀ 2003 ਤੋਂ ਲੈ ਕੇ 2010 ਤੱਕ ਹੋਈ ਸੀ ਸਾਰੇ ਟੀਚਰਾਂ ਦੀ ਅਪਾਇੰਟਮੈਂਟ। ਠੀਕ ਹੈ, ਉਸ ਤੋਂ ਬਾਅਦ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰ ਰਹੇ ਸੀ, ਸਿੱਖਿਆ ਵਿਭਾਗ ਦੇ ਵਿੱਚ ਹੀ ਅਸੀਂ ਹੈਗੇ ਸੀ, ਪਰ ਜਿਹੜਾ 28 ਜੁਲਾਈ 2023 ਨੂੰ ਸਾਡੇ ਉਸੇ ਪੁਰਾਣੇ ਤਜਰਬੇ ਨੂੰ ਆਧਾਰ ਮੰਨਦਿਆਂ ਹੋਏ 10-10 ਸਾਲ ਜਿਨ੍ਹਾਂ ਟੀਚਰਾਂ ਨੂੰ ਹੋ ਗਏ ਸੀ, ਸਪੈਸ਼ਲ ਪਾਲਿਸੀ ਬਣਾ ਕੇ ਸਰਕਾਰ ਨੇ ਉਹਦੇ ਵਿੱਚ ਰੈਗੂਲਰ ਕੀਤਾ ਸਰ। ਪਰ ਰੈਗੂਲਰ ਕਰ ਦਿੱਤਾ, ਕਹਿ ਦਿੱਤਾ ਵੀ ਅਸੀਂ ਰੈਗੂਲਰ ਕਰਤਾ, ਪਰ ਦਿੱਤਾ ਰੈਗੂਲਰ ਵਾਲਾ ਕੁਛ ਨਹੀਂ, ਕੱਲਾ ਰੈਗੂਲਰ ਸ਼ਬਦ ਦੇਤਾ।
ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਹੇ ਸੀ, ਕਿਹੜੀਆਂ ਸੇਵਾਵਾਂ ਦੇ ਰਹੇ ਸੀ ਜੀ?
ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰਦੇ ਸੀ, ਪ੍ਰਾਇਮਰੀ ਸਕੂਲਾਂ ਦੇ ਵਿੱਚ।
ਜੀ, ਕਿਹੜੀਆਂ ਸੇਵਾਵਾਂ ਦੇ ਰਹੇ ਸੀ, ਤੁਹਾਡਾ ਕੀ ਕੰਮ ਸੀ ਜੀ?
ਸਰ, ਸਾਡਾ ਕੰਮ ਹੈ ਜਿਹੜੇ ਆਪਣੇ ਫਸਟ ਤੋਂ ਫਿਫਥ ਤੱਕ ਬੱਚਿਆਂ ਨੂੰ ਪੜ੍ਹਾਉਣਾ।
ਜੀ।
ਜਾਂ ਮੰਨ ਕੇ ਚੱਲੋ ਵੀ ਜਿਹੜੀ ਪ੍ਰੀ ਨਰਸਰੀ ਬੱਚੇ ਛੋਟੇ ਸਰਕਾਰ ਨੇ ਕਲਾਸਾਂ ਸ਼ੁਰੂ ਕੀਤੇ, ਟੀਚਰ ਬੱਚੇ ਕੀਤੇ, ਉਹ ਬੱਚਿਆਂ ਨੂੰ ਪੜ੍ਹਾਉਣਾ ਵੀ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ ਅਸੀਂ ਪੜ੍ਹਾ ਰਹੇ ਸੀ।
ਪਰ ਸਰਕਾਰ ਤਾਂ ਵੱਡੇ ਵੱਡੇ ਬੋਰਡ ਲਾ ਰਹੀ ਹੈ ਕਿ ਅਸੀਂ ਸਾਰਿਆਂ ਨੂੰ ਪੱਕੇ ਕਰ ਦਿੱਤਾ, ਵੀ ਅਸੀਂ 60,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ ਜੀ। ਅੱਜ ਤੁਹਾਨੂੰ ਧਰਨੇ ਲਾਉਣੇ ਪੈ ਰਹੇ ਆ ਜੀ।
ਬਸ ਇਹੀ ਤਾਂ ਸਰ ਰੌਲਾ ਸੀ ਵੀ ਜੇ ਸਾਨੂੰ 60,000, ਉਹੀ ਤਾਂ ਪ੍ਰੋਬਲਮ ਹੈ ਨਾ ਵੀ ਸਾਡੀ ਵੀ ਗਿਣਤੀ 12,700 ਟੀਚਰਾਂ ਦੀ ਉਹ 60,000 ਦੇ ਵਿੱਚ ਹੀ ਕਰ ਦਿੱਤੀ ਗਈ ਵੀ ਅਸੀਂ 12,700 ਅਧਿਆਪਕ ਪੱਕੇ ਕਰਤੇ, ਬਸ ਉਹ ਸਾਨੂੰ ਵੀ ਬੋਰਡ ਤੱਕ ਹੀ ਸੀਮਿਤ ਕਰਤਾ ਵੀ ਫਲੈਕਸ ਲਾ ਦਿਓ ਵੱਡੇ ਵੱਡੇ ਤੇ ਐਡਵਰਟਾਈਜ਼ਮੈਂਟ ਕਰ ਦਿਓ ਵੀ ਅਸੀਂ 12,700 ਇਹ ਵੀ ਟੀਚਰ ਪੱਕੇ ਕਰਤੇ ਜਿਹੜੇ ਪਿਛਲੀਆਂ ਸਰਕਾਰਾਂ ਤੋਂ ਨਹੀਂ ਹੋ ਸਕੇ।
ਜੀ।
ਅਸੀਂ ਪੱਕੇ ਕਰ, ਪਰ ਸੱਚਾਈ ਇਹ ਸੀ ਪੱਕੇ ਰੈਗੂਲਰ ਨਹੀਂ ਕੀਤਾ, ਸਿਰਫ ਤੇ ਸਿਰਫ ਤਨਖਾਹ ਵਧਾਈ ਸੀ।
ਜੀ। ਅੱਜ ਤੁਹਾਡੇ ਵਿੱਚ ਕਿੰਨੇ ਕਿੰਨੇ ਜਿਹੜੇ ਜੈਂਟਸ ਆਏ ਹੋਏ ਸੀ, ਕਿੰਨੀਆਂ ਲੇਡੀਜ਼ ਆਈਆਂ ਹੋਈਆਂ ਸੀ, ਕਿੰਨੀਆਂ ਸਾਡੀਆਂ ਭੈਣਾਂ ਸੀ ਜਿਨ੍ਹਾਂ ਉੱਪਰ ਪਾਣੀ ਦੀਆਂ ਬੁਛਾੜਾਂ ਪਾਈਆਂ ਗਈਆਂ ਸੀ?
ਸਰ, ਤਕਰੀਬਨ 500-600 ਦੇ ਕਰੀਬ ਜਿਹੜੇ ਅਧਿਆਪਕ ਆਏ ਸੀ, ਜਿੰਦੇ ਵਿੱਚੋਂ ਸਾਡੇ ਜ਼ਿਆਦਾਤਰ ਸਾਡੇ 'ਚ ਜਿਹੜੇ ਮਤਲਬ ਲੇਡੀ ਸਟਾਫ ਹੀ ਜ਼ਿਆਦਾ ਹੈ, ਮੰਨ ਕੇ ਚਲੋ 80% ਦੇ ਕਰੀਬ ਜਿਹੜੀਆਂ ਮਤਲਬ ਮਹਿਲਾਵਾਂ ਹੀ ਸੀ ਜ਼ਿਆਦਾ।
ਤੇ ਇੱਥੇ ਕਿੰਨੀ ਸਰਕਾਰ ਦੀ ਸ਼ਰਮ ਵਾਲੀ ਵੀ ਗੱਲ ਹੋਵੇਗੀ ਕਿ ਜਿਹੜੀਆਂ ਭੈਣਾਂ ਨੇ ਸਿਰਫ ਕੱਪੜੇ ਇੱਕ ਇੱਕ ਲੈ ਕੇ ਆਂਦੇ ਹੋਣੇ ਆ ਤੇ ਉਹਨਾਂ ਵੱਲੋਂ ਪਾਣੀ ਦੀਆਂ ਬੁਛਾੜਾਂ ਪਾਈਆਂ ਗਈਆਂ ਅੱਜ।
ਸਰ, ਪਾਣੀ ਦੀਆਂ ਬੁਛਾੜਾਂ ਤਾਂ ਪਈਆਂ ਹੀ ਪਈਆਂ ਨਾਲ
ਜੀ।
ਹੋਇਆ ਤੇ ਜਿੰਦੇ ਵਿੱਚ ਗੰਭੀਰ ਸੱਟਾਂ ਵੀ ਲੱਗੀਆਂ ਨੇ, ਜਿਹੜੀਆਂ ਲੇਡੀਜ਼ ਟੀਚਰ ਸੀ ਉਹਨਾਂ ਦੇ ਵੀ ਕਾਫੀ ਮਤਲਬ ਸੱਟਾਂ ਲੱਗੀਆਂ ਨੇ ਤੇ ਕੱਪੜੇ ਵੀ ਗਿੱਲੇ ਹੋਏ ਨੇ ਤੇ ਨਾਲ ਦੀ ਨਾਲ ਮਤਲਬ ਇਹ ਕਹਿ ਸਕਦੇ ਪਾਣੀ ਕੋਈ ਇੱਕ ਵਾਰ ਨਹੀਂ, ਪਾਣੀ ਘੱਟੋ ਘੱਟ ਚਾਰ ਵਾਰ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਪੰਜ ਵਾਰ।
ਤੇ ਹੁਣ ਪ੍ਰਸ਼ਾਸਨ ਨੇ ਕੀ ਫੈਸਲਾ ਕੀਤਾ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੀ?
ਹਾਂਜੀ, ਪ੍ਰਸ਼ਾਸਨ ਦੀ ਗੱਲਬਾਤ ਹੋਈ। ਉਹਨਾਂ ਨੇ ਜਿਹੜੀ ਤਾਂ ਹੈਗੀ ਇਹ ਜਿਹੜੇ ਮੋਹਾਲੀ ਪ੍ਰਸ਼ਾਸਨ, ਉਹਨਾਂ ਨੇ ਤਾਂ ਸਿੱਖਿਆ ਮੰਤਰੀ ਨਾਲ ਮੀਟਿੰਗ ਦਿੱਤੀ ਇੱਕ ਵਾਰ 11 ਤਰੀਕ ਦੀ।
ਜੀ।
ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਕੱਲ ਨੂੰ ਤੁਹਾਨੂੰ 11 ਜਾਂ 12 ਵਜੇ ਦੇ ਕਰੀਬ ਅਸੀਂ ਮੁੱਖ ਮੰਤਰੀ ਨਾਲ ਤੁਹਾਡਾ ਕੋਈ ਮੀਟਿੰਗ ਦਾ ਸਮਾਂ ਤੈਅ ਕਰਵਾਵਾਂਗੇ।
ਮੀਟਿੰਗ ਸਾਰਿਆਂ ਨਾਲ ਮੁੱਖ ਮੰਤਰੀ ਤੁਹਾਡੇ ਕੋਲ ਆ ਕੇ ਗੱਲ ਕਰਨਗੇ ਜਾਂ ਤੁਹਾਡੇ ਚੋਂ ਬੰਦੇ ਜਾਣਗੇ ਉਹਨਾਂ ਨਾਲ ਗੱਲ ਕਰਨ ਵਾਸਤੇ?
ਨਹੀਂ, ਅਸੀਂ ਕਰਨ ਵਾਸਤੇ ਜਾਵਾਂਗੇ ਜੇ ਸਮਾਂ ਦਿੰਦੇ ਆ, ਪਰ ਵੈਸੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ 4 ਸਾਲ ਹੋ ਗਏ ਕਿਸੇ ਨਾਲ ਅੱਜ ਤੱਕ ਮੀਟਿੰਗ ਕੀਤੀ ਨਹੀਂ। ਪਿਛਲੇ 4 ਸਾਲ ਹੋ ਗਏ, ਵੈਸੇ ਇਹ ਗੱਲ ਕਲੀਅਰ ਆ, ਮੀਟਿੰਗ ਕੀਤੀ ਨਹੀਂ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਗੱਲ ਜ਼ਰੂਰ ਬੋਲਦੇ ਨੇ ਕਿ ਸਾਡੀ ਪਾਰਟੀ ਧਰਨਿਆਂ ਦੇ ਵਿੱਚੋਂ ਤੇ ਮੁਜ਼ਾਹਰਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ, ਪਰ ਸੱਚਾਈ ਇਹ ਆ ਵੀ ਉਹਨਾਂ ਨੇ ਮੀਟਿੰਗ ਨਹੀਂ ਅੱਜ ਤੱਕ ਕਿਸੇ ਨਾਲ ਵੀ ਕੀਤੀ।
ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿੰਦੇ ਆ ਵੀ ਸਾਡੀ ਸਰਕਾਰ ਤਾਂ ਸੱਥਾਂ 'ਚੋਂ ਚੱਲਦੀ ਹੈ, ਪਰ ਤੁਹਾਨੂੰ ਚੰਡੀਗੜ੍ਹ ਆਉਣਾ ਪਿਆ ਅੱਜ।
ਸੱਥਾਂ ਚੋਂ ਚੱਲਦੀ ਜੀ ਬਿਲਕੁਲ, ਮੀਟਿੰਗ ਹੀ ਨਹੀਂ ਕਰਦੇ। ਤਾਂ ਹੀ ਤਾਂ ਜੀ ਅੱਜ ਚੰਡੀਗੜ੍ਹ ਬੈਰੀਕੇਡ ਤੇ ਆ ਕੇ ਸਾਨੂੰ ਉੱਥੇ ਮਤਲਬ ਇਹੋ ਜਿਹਾ ਐ ਬੈਰੀਕੇਡਿੰਗ ਕੀਤੀ ਹੋਈ ਸੀ ਜਿਵੇਂ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਕਰਨ ਜਾ ਰਹੇ, ਅਸੀਂ ਪਾਕਿਸਤਾਨ ਦੇ ਵਿੱਚ ਐਂਟਰ ਕਰਨ ਜਾ ਰਹੇ ਸੀ। ਉੱਥੇ ਮਤਲਬ ਇਹੋ ਜਿਹਾ ਸਾਡੇ ਨਾਲ ਵਰਤਾਵ ਕੀਤਾ ਗਿਆ ਸਾਡੇ ਨਾਲ।